ਹਰੀਆਂ ਬਿੱਠਾਂ ਜਾਂ ਜਲੇਬੀ ਜਿਹੀ ਵਾਂਗੂ ਬਿੱਠਾਂ ਕਰਦੇ ਜਾਂ ਪਾਣੀ ਵਾਲੀਆਂ ਬਿੱਠਾਂ ਮਾਰਦੇ, ਪਿਚਕਾਰੀਆਂ ਜਾਂ ਮਰੀ ਜਾਂਦੇ ਕਬੂਤਰ, ਉਹਦਾ ਇਲਾਜ ਦੱਸਦੇ ਹਾਂ ਆਪਾਂ ਜੋ ਵਰਤਿਆ। ਤੇ ਕੱਲ੍ਹ ਨੂੰ ਅਗਲੇ ਦੀ ਕਿਸਮਤ ਦਾ ਲੋਟ ਹੋਣ ਨਾ ਹੋਣ, ਪਰ ਆਪਾਂ ਸਹੀ ਦੱਸਾਂਗੇ, ਜੋ ਦੱਸਿਆ ਸਹੀ ਦੱਸਿਆ ਯਾਰ, ਹਨਾ। ਦੱਸ ਤਾਂ ਆਪਾਂ ਗਿਆਨ ਤਾਂ ਆਪਾਂ ਪੈਸੇ ਲੈ ਕੇ ਵੀ ਦੇ ਸਕਦੇ ਸੀ, ਪਰ ਗਿਆਨ ਜਿਵੇਂ ਕਹਿੰਦਾ ਜਿੰਨਾ ਵੰਡਾਂਗੇ ਵੱਧਦਾ, ਯਾਦ ਰਹਿਣ ਲੱਗ ਜਾਂਦੀ ਆ ਗੱਲ, ਹੋਰ ਵੀ ਗਿਆਨ ਬਹੁਤ ਵੱਧਦਾ ਬੰਦੇ ਦਾ। ਪਰ ਅੱਜ ਕੱਲ੍ਹ ਫਰੀ ਦਾ ਗਿਆਨ ਕੋਈ ਸਾਂਭਦਾ ਨਹੀਂ, ਫਰੀ ਵਾਲੀ ਚੀਜ਼ ਅਗਲੇ ਨੂੰ ਮਾੜੀ ਵੀ ਲੱਗਦੀ ਆ। ਤਜਰਬਾ ਹੀ ਹੈ ਜ਼ਿੰਦਗੀ ਦਾ ਇਹ, ਤੁਸੀਂ ਆਸੇ ਪਾਸੇ ਆਪਦੇ 'ਤੇ ਵੀ ਲਾਗੂ ਕਰਕੇ ਦੇਖ ਸਕਦੇ ਹੋ ਵੀ ਜੇ ਤੁਸੀਂ ਕਿਸੇ ਨੂੰ ਫਰੀ ਦੱਸ ਦਿਓਗੇ ਤੁਹਾਡੀ ਜਮਾਂ ਨਹੀਂ ਗੱਲ ਮੰਨਦਾ। ਹੁਣ ਕੁਦਰਤੀ ਸੁਭਾਵਿਕ ਜਿਹੀ ਗੱਲ ਹੋਈ ਵੀ ਆ ਇਹ, ਪੈਸੇ ਪੈਸੇ ਲੈ ਕੇ ਜੇ ਅਗਲੇ ਦਾ ਕੰਮ ਕਰੀਏ ਤਾਂ ਅਗਲਾ ਕਹਿੰਦਾ ਬਹੁਤ ਵਧੀਆ ਕਰਿਆ ਯਾਰ, ਹਨਾ। ਤੇ ਆਪਾਂ ਇੱਕ ਦੱਸਣ ਲੱਗੇ ਹਾਂ ਵੀ ਬਿੱਲ ਗੁੱਦ ਅੱਜ ਤੱਕ ਕਿਸੇ ਨੇ ਕਿਸੇ interview 'ਚ ਨਹੀਂ ਜ਼ਿਕਰ ਕਰਿਆ, ਕਿਸੇ ਬੰਦੇ ਨੂੰ ਉਹ ਵੀ ਨਹੀਂ ਦੱਸਿਆ ਉਹਨਾਂ ਤੇ ਕਿਸੇ ਬੰਦੇ ਨੂੰ ਪਤਾ ਵੀ ਨਹੀਂ। ਪਹਿਲੀ ਗੱਲ ਤਾਂ ਮੈਂ ਇਨਸਾਨੀ ਬਿਮਾਰੀਆਂ ਦੇ ਵਿੱਚ ਵੀ ਉਹਦਾ ਇਲਾਜ ਦੱਸ ਦਿੰਦਾ ਵੀ ਜੇ ਕਿਸੇ ਨੂੰ ਗਰਮੀ ਦੇ ਵਿੱਚ ਆਪਾਂ ਦੇਖਦੇ ਹਾਂ ਲੂਜ ਮੋਸ਼ਨ ਰਹਿੰਦੇ ਹੈਗੇ, ਹਨਾ, ਲਿਵਰ ਕੰਮ ਘੱਟ ਕਰਦਾ ਗਾ, ਗਰਮੈਸ਼ ਰਹਿਣ ਲੱਗ ਜਾਂਦੀ ਹੈ, ਵੀ ਲੂਜ ਮੋਸ਼ਨ ਰਹਿਣ ਲੱਗ ਜਾਂਦੇ ਆ, ਉਹ ਬੰਦਾ ਸਵੇਰੇ ਸ਼ਾਮ ਇੱਕ ਇੱਕ ਚਮਚਾ ਦਹੀਂ 'ਚ ਪਾ ਕੇ ਲੈ ਸਕਦਾ। ਵਿੱਚ ਥੋੜ੍ਹੀ ਜਿਹੀ ਜੇ ਖੰਡ ਸਵਾਦ ਅਨੁਸਾਰ ਪਾ ਲਓ, ਚਾਹੇ ਸ਼ੱਕਰ ਪਾ ਲਓ, ਜਿਹਨਾਂ ਨੂੰ ਸ਼ੂਗਰ ਆ ਉਹ ਨਾ ਪਾਓ, ਤੇ ਉਹ ਬਹੁਤ ਵਧੀਆ ਚੀਜ਼ ਆ ਉਹ ਜੇ ਤੁਸੀਂ ਵਰਤੋ। ਤੇ ਇੱਕ ਚਮਚਾ ਹੀ ਪਾਉਣਾ ਬਿੱਲ ਉਹਦਾ ਪਾਊਡਰ ਜਿਹਾ ਮਿਲ ਜਾਂਦਾ, ਪੰਸਾਰੀ ਦੁਕਾਨ ਤੋਂ ਮਿਲੂਗਾ ਉਹ। ਤੇ ਹੁਣ ਆਪਾਂ ਦੱਸਦੇ ਹਾਂ ਕਬੂਤਰਾਂ ਦੇ ਵਿੱਚ ਵਰਤ ਕੇ ਦੇਖ ਲਿਓ ਤੁਸੀਂ ਪੰਜ ਸੱਤ ਦਿਨ ਲਗਾਤਾਰ, ਉਦੋਂ ਬਾਅਦ ਜਾਣੀ ਕਿ ਇੱਕ ਦੋ ਦਿਨ ਛੱਡ ਕੇ ਖਾ ਲਵੇ, ਗਰਮੀ ਗਰਮੀ ਖਾ ਲਵੇ। ਹੁਣ ਆਪਾਂ ਕਬੂਤਰਾਂ ਦੇ ਵਿੱਚ ਉਹਦਾ ਫਾਇਦਾ ਦੱਸਦੇ ਹਾਂ। ਦਹੀਂ ਦੀ ਜਦੋਂ ਆਪਾਂ ਲੱਸੀ ਬਣਾ ਲੈਂਦੇ ਹਾਂ ਮਿੱਤਰੋ, ਤੇ ਮੰਨ ਕੇ ਚੱਲੋ ਵੀ ਵੀਹ ਐਮ ਐਲ ਦੇ ਹਿਸਾਬ ਨਾਲ ਆਪਾਂ ਦਸ ਕਬੂਤਰਾਂ ਦੀ ਬਣਾ ਲਈ, ਉਹਦੇ ਵਿੱਚ ਅੱਧਾ ਕੁ ਚਮਚਾ ਆਪਾਂ ਪਾ ਲਓ ਬਿੱਲ ਗੁੱਦ ਦਾ, ਠੀਕ ਹੈ। ਉਹਨੂੰ ਸਮਾਰ ਕੇ ਘੋਲ ਲਓ, ਘੋਲ ਕੇ ਵਿੱਚ ਹੀ ਉਹ ਨਲਕੀ ਨਾਲ ਆਪਾਂ ਰਾਤ ਨੂੰ ਕਬੂਤਰਾਂ ਨੂੰ ਦੇ ਸਕਦੇ ਹਾਂ, ਤੇ ਜਿੱਦੇ ਬੰਦੀ ਆ ਉਹਦੇ ਸਵੇਰੇ ਭੁੱਖਿਆਂ ਨੂੰ ਵੀ ਦੇ ਸਕਦੇ ਹਾਂ ਤੇ ਰਾਤ ਨੂੰ ਵੀ ਦੇ ਸਕਦੇ ਹਾਂ। ਉਹਦਾ ਕੋਈ ਨੁਕਸਾਨ ਹੈ ਨਹੀਂ ਗਾ, ਉਹਦਾ ਕੋਈ ਫਾਇਦਾ ਹੀ ਫਾਇਦਾ। ਜੇ ਤੁਸੀਂ ਜਿੰਨਾ ਕਰ ਲਓਗੇ ਜਾਣੀ ਕਿ ਉਹ ਟਰੀਟਮੈਂਟ ਪੰਜ ਦਿਨ, ਹਫ਼ਤਾ, ਦਸ ਦਿਨ, ਉਹ ਸਭ ਤੋਂ ਵਧੀਆ ਰਿਜ਼ਲਟ ਉਹਦਾ। ਬਾਕੀ ਰਿਜ਼ਲਟ ਇਹ ਆ ਵੀ ਉਹ ਵੀ ਦੇ ਸਕਦੇ ਹੋ ਤੁਸੀਂ, ਨਾਲ ਤੁਸੀਂ ਮੈਟਰੋਜੈਲ ਦੀ ਗੋਲੀ ਜਿਹੜੀ ਉਹ ਦੁਪਹਿਰੇ, ਠੀਕ ਹੈ, ਜਿੱਦੇ ਬੰਦੀ ਆ ਉਹਦੇ ਦੁਪਹਿਰੇ ਦੇ ਦਿਓ, ਪੰਜ ਸੌ ਐਮ ਜੀ ਦਾ ਅੱਠਵਾਂ ਹਿੱਸਾ, ਢਾਈ ਸੌ ਐਮ ਜੀ ਦਾ ਛੇਵਾਂ ਹਿੱਸਾ। ਤੇ ਜੇ ਬੰਦੀ ਨਹੀਂ ਹੈਗੀ ਤਾਂ ਤੁਸੀਂ ਰਾਤ ਨੂੰ ਜਿਵੇਂ ਸੱਤ ਕੁ ਵਜੇ ਆਥਣੇ ਇਹ ਦੇ ਦਿਓ, ਉਹ ਤੋਂ ਬਾਅਦ ਨੌ ਕੁ ਵਜੇ ਆ ਜਿਹੜੀ ਬਿੱਲ ਗੁੱਦ ਤੇ ਲੱਸੀ ਆਪਾਂ ਦੱਸੀ ਆ ਵਿੱਚ ਪਾ ਕੇ ਇਹ ਦੇਣੀ ਆ, ਤੇ ਇਹਦਾ ਰਿਜ਼ਲਟ ਇੱਕ ਨੰਬਰ ਮਿਲੂਗਾ। ਸਾਰੀਆਂ ਹਰੀਆਂ ਬਿੱਠਾਂ, ਪਾਣੀ ਵਾਲੀਆਂ ਬਿੱਠਾਂ ਜਾਂ ਜਿਵੇਂ ਵੀ ਕਿਸੇ ਦੇ ਕੋਈ ਕਬੂਤਰ ਕਰਦੇ ਹੈਗੇ ਹਨਾ। ਬਾਕੀ ਕਰਮ ਹੁੰਦੇ ਆ ਬੰਦੇ ਦੇ, ਜੇ ਕਰਮ ਖੋਟੇ ਹੋਣਗੇ ਤਾਂ ਤਾਂ ਬਾਈ ਕਿਸਮਤ ਹੀ ਮਾੜੀ ਹੋਈ ਤਾਂ ਕਹਿਣਾ ਗਿਆ ਨਹੀਂ, ਜਮਾਂ ਲੋਟ ਹੋ ਜਾਣਗੇ। ਬੇਸ਼ੱਕ ਤੇ ਡਾਈ ਵੀ ਜਾਏ ਨਾਲ ਕੋਈ ਚੱਕਰ ਨਹੀਂ, ਕਈ ਬੰਦੇ ਫੋਨ ਲਾ ਕੇ ਡਾਲਿਆ ਕਰੀਏ, ਡਾਈ ਜਾਏ ਕੋਈ ਚੱਕਰ ਨਹੀਂ ਹੁੰਦਾ ਹੈਗਾ ਡਾਊਨ ਡੂਨ ਨਾਲ। ਤੇ ਬਾਕੀ ਜੇ ਰੈਸਟ ਕਰ ਲਓਗੇ ਇੱਕ ਦੋ ਦਿਨ ਤਾਂ ਵਧੀਆ ਹੀ ਹੁੰਦਾ ਹਨਾ। ਬਾਕੀ ਇਹ ਜਿਹੜੀਆਂ ਹਰੀਆਂ ਬਿੱਠਾਂ ਜਾਂ ਕੁਛ ਹੋਰ ਆ ਨਾ, ਜਾਂ ਪਤਲੀਆਂ ਬਿੱਠਾਂ ਲੱਗਦੀਆਂ, ਇਹ ਆਪਣੀ ਗਲਤੀ ਨਾਲ ਹੀ ਲੱਗਦੇ ਆ ਮਿੱਤਰੋ। ਇਹ ਇਹ ਥੋੜ੍ਹੀ ਜਿਹੀ ਨਾ ਨਬਜ ਫੜਨੀ ਸਿੱਖੋ ਕਬੂਤਰਬਾਜੀ ਦੀ ਵੀ ਆਪਾਂ ਕੀ ਗਲਤ ਕਰਿਆ ਸੀ, ਕਿਵੇਂ ਉਡਾਈ ਸੀ ਕਬੂਤਰ, ਆਪਣੇ ਪੋਟਿਆਂ 'ਚ ਕੀ ਸੀ, ਰਹਿ ਸੀ ਜਾਂ ਦਾਣਾ ਕਿਵੇਂ ਪੈ ਗਿਆ ਆਪਾਂ ਤੋਂ। ਇਹ ਬਹੁਤ ਚੀਜ਼ਾਂ ਹੁੰਦੀਆਂ ਇਹ ਜਿਹੀਆਂ, ਹਨਾ। ਅਤੇ ਆਪਾਂ ਦੱਸਿਆ ਵੀ ਦਾਣੇ ਬਾਰੇ ਵੀ ਦਾਣਾ ਕਿਵੇਂ ਪਾਉਣਾ ਜਦੋਂ ਆਪਾਂ ਉਡਾਈਆਂ 'ਤੇ ਕੱਢੇ ਹੋਏ ਕਬੂਤਰ, ਕਿਸੇ ਨੇ ਇਹ ਗੱਲ ਨਹੀਂ ਕਰੀ। ਚੱਲ ਆਪਾਂ ਆਪਾਂ ਨੂੰ ਕੋਈ ਲੋਭ ਲਾਲਚ ਹੈ ਨਹੀਂ ਯਾਰ, ਆਪਾਂ ਪਰਦਾ ਦੱਸੀ ਜਾਂਦੇ, ਜਿਹੜੀ ਗੱਲ ਦਾ ਪਤਾ ਆਪਾਂ ਚੱਕੀ ਜਾਂਦੇ, ਆਪਾਂ ਨੂੰ ਕੋਈ ਚੱਕਰ ਨਹੀਂ। ਜਿਹੜੀ ਗੱਲ ਯਾਰ ਪਰਦੇ ਵਾਲੀ ਹੁੰਦੀ ਉਹ ਪਰਦਾ ਹੀ ਰਹੂ ਸਾਰੀ ਉਮਰ, ਨਾ ਮੈਂ ਦੱਸਾਂ ਨਾ ਕੋਈ ਹੋਰ ਦੱਸੇ, ਕੋਈ ਵੀ ਨਹੀਂ ਦੱਸਦਾ ਹੈਗਾ। ਉਹ ਆਪਦੇ ਦਿਮਾਗ ਨਾਲ ਹੀ ਤੁਹਾਨੂੰ ਸਿੱਖਣਾ ਪੈਣਾ, ਚਾਹੇ ਕਿਤੇ ਕੋਈ ਆ, ਹਨਾ। ਅਤੇ ਬਾਕੀ ਕਿਹਾ ਸੁਣਿਆ ਮਾਫ ਆ, ਜਿੰਨੇ ਜੋਗੇ ਹੈਗੇ ਆ ਬਈ ਸੇਵਾ ਕਰੀ ਜਾਂਦੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪਰ ਮਾੜਾ ਤਾਂ ਫੇਰ ਵੀ ਬੰਦੇ ਕਹਿ ਹੀ ਦਿੰਦੇ ਆ। ਅਤੇ ਚੱਲ ਕੋਈ ਗੱਲ ਨਹੀਂ, ਰੱਬ ਨੇ ਉਹਨਾਂ ਦੀ ਡਿਊਟੀ ਰੱਬ ਨੇ ਉਹ ਚੀਜ਼ 'ਤੇ ਲਾਈ ਆ, ਆਪਣੀ ਡਿਊਟੀ ਸੇਵਾ 'ਤੇ ਲਾਈ ਆ, ਹਨਾ। ਆਪਾਂ ਇਹ ਕਰਨ ਨੂੰ ਨਹੀਂ ਹਟਦੇ, ਉਹ ਉਹ ਕਰਨ ਨੂੰ ਨਾ ਹਟਣ। ਧੰਨਵਾਦ।